ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਮਾਨ ਨਿਮਾਣੇ ਤੂੰ ਧਣੀ, ਤੇਰਾ ਭਰਵਾਸਾ। ਬਿਨ ਸਾਚੇ ਅਨਟੇਕ ਹੈ, ਸੋ ਜਾਣੋ ਕਾਚਾ। ਵਿਰਲੇ ਹਨ ਜਿਨ੍ਹਾਂ ਦੀ ਗੁਰੂ ਤੇ, ਵਾਹਿਗੁਰੂ ਤੇ, ਪਰਮੇਸ਼ਰ ਤੇ ਟੇਕ ਹੈ। ਵਿਰਲੇ ਹੈਣ, ਵਿਰਲੇ ਨਾਹੀ ਘਣੇ। ਲੱਖਾਂ ਕਰੋੜਾਂ ਲੋਕ ਆਉਂਦੇ ਨੇ ਧਾਰਮਿਕ ਅਸਥਾਨਾਂ ਤੇ। ਕੋਈ ਗਿਰਜੇ ਵਿੱਚ ਜਾਂਦਾ ਹੈ, ਕੋਈ ਮਸਜਿਦ ਵਿੱਚ ਜਾਂਦਾ ਹੈ, ਕੋਈ ਮੰਦਰ ਵਿੱਚ ਜਾਂਦਾ ਹੈ, ਕੋਈ ਗੁਰਦੁਆਰੇ ਵਿੱਚ ਜਾਂਦਾ ਹੈ। ਸੰਸਾਰ ਦੇ ਲੋਕ ਆਪਣੇ ਆਪਣੇ ਧਰਮ ਅਕੀਦਿਆਂ ਦੇ ਵਿੱਚ ਆਪਣੇ ਆਪਣੇ ਧਾਰਮਿਕ ਅਸਥਾਨਾਂ ਤੇ ਜਾਂਦੇ ਨੇ। ਕਿਸ ਵਾਸਤੇ? ਉਸ ਮਾਲਕ ਦੀ, ਪਰਮੇਸ਼ਰ ਦੀ ਖੁਸ਼ੀ ਲੈਣ ਲਈ। ਲੋਕਾਂ ਦੇ ਮਜ਼ਹਬ ਵੱਖਰੇ ਨੇ, ਰੱਬ ਦੇ ਮਜ਼ਹਬ ਵੱਖਰੇ ਤਾਂ ਨਹੀਂ, ਉਹ ਤਾਂ ਇੱਕੋ ਹੀ ਹੈ। ਉਹ ਤੇ ਗਿਰਜੇ ਵਿੱਚ ਵੀ ਉਹੀ ਹੈ, ਮੱਕੇ ਵਿੱਚ ਵੀ ਉਹੀ ਹੈ, ਮੰਦਰ ਵਿੱਚ ਵੀ ਉਹੀ ਹੈ, ਗੁਰਦੁਆਰੇ ਵਿੱਚ ਵੀ ਉਹੀ ਹੈ। ਰੱਬ ਤੇ ਇੱਕੋ ਹੀ ਹੈ, ਪਰਮਾਤਮਾ ਤੇ ਇੱਕੋ ਹੀ ਹੈ। ਆਪਣੇ ਆਪਣੇ ਤਰੀਕੇ ਨਾਲ ਲੋਕ ਉਹਨੂੰ ਪੂਜ ਰਹੇ ਨੇ, ਜਪ ਰਹੇ ਨੇ, ਪਰ ਵਿਰਲੇ ਨੇ ਜਿਨ੍ਹਾਂ ਦੀ ਕੇਵਲ ਤੇ ਕੇਵਲ ਰੱਬ ਦੇ ਉੱਪਰ, ਪਰਮਾਤਮਾ ਦੇ ਉੱਪਰ ਭਰੋਸਾ ਹੈ। ਇਹ ਸ਼ਬਦ ਦੇ ਵਿੱਚ ਗੁਰੂ ਸਾਹਿਬ ਸਾਨੂੰ ਇਹ ਸਿੱਖਿਆ ਦੇ ਰਹੇ ਨੇ ਕਿ ਕਿਵੇਂ ਉਹਦੇ ਅੱਗੇ ਸਮਰਪਿਤ ਹੋਣਾ ਹੈ, ਸਮਰਪਿਤ, ਸਰੈਂਡਰ ਹੋਣਾ ਹੈ ਉਸ ਮਾਲਕ ਦੇ ਅੱਗੇ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ। ਜਦੋਂ ਚੀਜ਼ ਬੈ ਕਿਸੇ ਨੇ ਖਰੀਦੀ ਹੋਵੇ ਨਾ, ਫਿਰ ਉਹ ਬੈ ਖਰੀਦੀ ਵਾਲਾ ਮਾਲਕ ਹੁੰਦਾ ਨਾ ਜਿਹੜਾ, ਉਹ ਉਹਨੂੰ ਕੁਝ ਵੀ ਕਰੇ, ਉਹ ਉਹਦੀ ਹੋ ਜਾਂਦੀ ਹੈ। ਉਹਨੂੰ ਦੱਬੇ, ਕੁੱਟੇ, ਮਾਰੇ, ਜਲਾਵੇ, ਕਿਉਂਕਿ ਉਹ ਮਾਲਕ ਹੈ, ਉਹਨੇ ਬੈ ਲੈ ਲਈ ਹੈ। ਲੇਕਿਨ ਅਸੀਂ ਵੀ ਗੁਰੂ ਦੇ ਬੈ ਖਰੀਦ ਹੋਣਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਬੈ ਪੰਕਤੀ ਹੈ ਪਹਿਲੀ, ਮੈਂ ਬੰਦਾ ਬੈ ਖਰੀਦ। ਕਿਹਦਾ? ਸੱਚ ਸਾਹਿਬ, ਉਸ ਮਾਲਕ ਵਾਹਿਗੁਰੂ ਪਰਮੇਸ਼ਰ ਗੁਰੂ ਦਾ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਪੰਛੀਆਂ ਦਾ ਆਸਰਾ ਪਰਮਾਤਮਾ ਤੇ ਹੈ, ਪਸ਼ੂਆਂ ਦਾ ਆਸਰਾ ਪਰਮਾਤਮਾ ਤੇ ਹੈ। ਜਿੰਨੇ ਜੀਵ ਜੰਤੂ ਨੇ ਸਭ ਦੀ ਟੇਕ ਪਰਮਾਤਮਾ ਤੇ ਹੈ। ਜਿੰਨੀ ਬਨਸਪਤੀ ਹੈ ਸਭ ਦੀ ਟੇਕ ਪਰਮਾਤਮਾ ਤੇ ਹੈ। ਪਸ਼ੂ, ਪੰਛੀ, ਜੀਵ ਜੰਤੂ, ਬਨਸਪਤੀ, ਖਾਣੀ, ਬ੍ਰਿਕਸ਼, ਜੰਗਲ, ਦਰਿਆ, ਪਤਾਲ, ਆਕਾਸ਼ ਵਿੱਚ ਰਹਿਣ ਵਾਲੇ ਜੀਵ, ਸਭ ਦੀ ਟੇਕ ਪਰਮਾਤਮਾ ਤੇ ਹੈ। ਪਰ ਇੱਕ ਜੇ ਨਹੀਂ ਹੈ ਕਿਸੇ ਦੀ, ਉਹ ਕਿਹਦੀ ਨਹੀਂ? ਬੰਦੇ ਦੀ ਨਹੀਂ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਨਹੀਂ ਹੈ, ਨਹੀਂ ਹੈ। ਤਾਂਹੀਓ ਤੇ ਗੁਰੂ ਨੂੰ ਸਮਝਾਉਣਾ ਪੈ ਰਿਹਾ ਫਿਰ। ਮਾਨ ਨਿਮਾਣੇ ਤੂੰ ਧਣੀ, ਤੇਰਾ ਭਰਵਾਸਾ। ਭਰਵਾਸਾ ਕਿਹਦਾ? ਉਸ ਮਾਲਕ ਦਾ। ਪੰਛੀ ਸੁਬਹ ਹੁੰਦੀ ਹੈ, ਆਪਣੇ ਆਲਣੇ ਵਿੱਚੋਂ ਉੱਡਦਾ ਹੈ। ਕਿਸ ਵਾਸਤੇ? ਪੇਟ ਭਰਨ ਵਾਸਤੇ, ਚੋਗ ਚੁਗਣ ਵਾਸਤੇ, ਬੱਚਿਆਂ ਨੂੰ ਚੋਗ ਲਿਆਉਣ ਵਾਸਤੇ। ਅੰਮ੍ਰਿਤ ਵੇਲਾ ਹੁੰਦਾ ਹੈ। ਆ ਵੇਖਿਆ ਨਾ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦਾ ਆਨੰਦ ਮਾਣਿਆ, ਸਵੇਰੇ ਸਵੇਰੇ ਪੰਛੀਆਂ ਦੀ ਕਿਵੇਂ ਚਹਿ ਚਹਾਟ ਹੁੰਦੀ ਹੈ। ਕਿਉਂਕਿ ਪੰਛੀ ਨੇ ਨਾ ਜਿਹੜੇ ਆ, ਜਦੋਂ ਸੋਦਰ ਦਾ ਸਮਾਂ ਹੋ ਗਿਆ, ਉਹ ਆਲਣੇ 'ਚ ਟਿਕ ਜਾਣਗੇ, ਉਹ ਨਹੀਂ ਤੁਹਾਨੂੰ ਉੱਡਿਆ ਹੋਇਆ ਕੋਈ ਨਹੀਂ ਮਿਲੂਗਾ। ਪੰਛੀ ਟਾਈਮ ਨਾਲ ਸੌਂਦੇ ਨੇ, ਅੰਮ੍ਰਿਤ ਵੇਲੇ ਟਾਈਮ ਨਾਲ ਉੱਠਦੇ ਨੇ।
ਲੇਕਿਨ ਬੰਦਾ ਹੈ, ਇਹਦਾ ਕੋਈ ਟਾਈਮ ਨਹੀਂ, ਕੋਈ ਟਾਈਮ ਨਹੀਂ। ਸੂਰਜ ਚੜ੍ਹ ਗਿਆ, ਫਿਰ ਵੀ ਸੁੱਤਾ ਪਿਆ। ਵਿਰਲੇ ਨੇ ਜਿਹੜੇ ਸੂਰਜ ਨੂੰ ਉਠਾਉਂਦੇ ਨੇ, ਨਹੀਂ ਬਹੁਤਿਆਂ ਨੂੰ ਸੂਰਜ ਹੀ ਉਠਾਉਂਦਾ ਹੈ, ਸੂਰਜ ਲੋਕਾਂ ਨੂੰ ਉਠਾਉਂਦਾ ਹੈ। ਵਿਰਲੇ ਨੇ ਜਿਹੜੇ ਸੂਰਜ ਨੂੰ ਉਠਾਉਂਦੇ ਨੇ, ਉਹ ਕਹਿੰਦੇ ਨੇ ਉੱਠ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਗਈ। ਪੰਛੀ ਆਪਣੇ ਆਲ੍ਹਣੇ ਵਿੱਚੋਂ ਉੱਡਦਾ ਹੈ, ਕਿਸ ਵਾਸਤੇ? ਚੋਗ ਚੁਗਣ ਵਾਸਤੇ, ਬੱਚਿਆਂ ਲਈ। ਪਰ ਕਦੀ ਕਿਸੇ ਸਿਆਣੇ ਨੂੰ ਤਾਂ ਨਹੀਂ ਪੁੱਛਦਾ ਕਿ ਮੈਂ ਕਿੱਧਰ ਜਾਵਾਂ, ਕਿੰਨੇ ਵਜੇ ਜਾਵਾਂ, ਮੈਨੂੰ ਮਿਲੇਗੀ ਚੋਗ ਜਾਂ ਨਹੀਂ ਮਿਲੇਗੀ। ਕਿਸੇ ਦੇਖਿਆ ਸਿਆਣੇ ਨੂੰ ਪੁੱਛਦਾ ਹੋਵੇ, ਕਿਸੇ ਜੋਤਸ਼ੀ ਨੂੰ ਪੁੱਛਦਾ ਹੋਵੇ, ਕਿਸੇ ਪੰਡਤ ਨੂੰ ਪੁੱਛਦਾ ਹੋਵੇ, ਕਿਸੇ ਪੁੱਛਾ ਦੇਣ ਵਾਲੇ ਨੂੰ ਪੁੱਛਦਾ ਹੋਵੇ? ਨਹੀਂ। ਪੰਛੀ ਨੇ ਉੱਠਣਾ, ਉਹਨੇ ਉਡਾਰੀ ਭਰ ਦੇਣੀ ਹੈ। ਕਿਉਂ? ਕਿਉਂਕਿ ਉਹਦੀ ਟੇਕ ਮਾਲਕ ਤੇ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਹਦੀ ਮਾਲਕ ਤੇ ਹੈ ਇੱਕੋ ਹੀ ਟੇਕ। ਉਹਨੇ ਕਿਸੇ ਸਿਆਣੇ ਨੂੰ ਨਹੀਂ ਪੁੱਛਣਾ ਕਿ ਮੈਂ ਚੱਲਿਆ, ਮੈਂ ਮੁੜ ਕੇ ਆਵਾਂਗਾ, ਨਹੀਂ ਆਵਾਂਗਾ। ਉਹ ਮਾਲਕ ਦੀ ਰਜ਼ਾ ਵਿੱਚ ਹੈ। ਬਨਸਪਤੀ ਹੈ, ਰੁੱਖ ਨੇ, ਜੰਗਲ ਨੇ, ਪਰਮਾਤਮਾ ਦੀ ਟੇਕ ਤੇ ਜਿਉਂ ਰਹੇ ਨੇ। ਬਾਰਿਸ਼ ਆ ਗਈ, ਹਰੇ ਭਰੇ ਹੋ ਜਾਣਗੇ, ਨਹੀਂ ਆਏਗੀ, ਸੁੱਕ ਜਾਣਗੇ, ਕੁਮਲਾ ਜਾਣਗੇ। ਉਹ ਤੇ ਟੇਕ ਹੈ ਮਾਲਕ ਤੇ, ਉਹ ਰਖਵਾਲਾ ਹੈ। ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਉਹਦੀ ਟੇਕ ਉਹਨਾਂ ਦੀ ਮਾਲਕ ਤੇ ਹੈ। ਪਰ ਬੰਦਾ ਜੇ ਘਰੇ ਨਾ ਛੋਟੀ ਜਿਹੀ ਬੈਠਕ ਪਾਉਣੀ ਹੋਵੇ, ਬੈਠਕ, ਉਹ ਵੀ 20 ਜੋਤਸ਼ੀਆਂ ਨੂੰ ਪੁੱਛਦਾ ਪਊਗਾ ਵੀ ਕਿੱਧਰ ਨੂੰ ਮਾਂ ਇਹਦਾ ਗੇਟ ਰੱਖਾਂ, ਘਰ ਮਕਾਨ ਬਣਾਉਣਾ, ਨੀਂਹ ਕਿੰਨੇ ਵਜੇ ਪੁੱਟਾਂ। ਪੁੱਛ ਵਾਲੇ ਤੋਂ ਪੁੱਛੂਗਾ, ਸਿਆਣਿਆਂ ਤੋਂ ਪੁੱਛਦਾ ਫਿਰੇਗਾ, ਕਿੱਧਰ ਨੂੰ ਮੂੰਹ ਰੱਖਾਂ, ਕਿੰਨੇ ਵਜੇ ਰੱਖਾਂ, ਜੇ ਬੋਰ ਲਾਉਣਾ ਹੋਵੇ ਕਿੱਥੇ ਜੇ ਲਾਵਾਂ, ਪੁੱਛ ਕੇ ਆਉਂਦਾ। ਕਿਉਂ? ਕਿਉਂਕਿ ਮਾਲਕ ਤੇ ਪਰਮੇਸ਼ਰ ਤੇ ਭਰੋਸਾ ਨਹੀਂ, ਬੰਦਿਆਂ ਤੇ ਭਰੋਸਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਟੇਕ ਬੰਦੇ ਦੀ ਹੈ। ਗੁਰੂ ਤੇ ਕਹਿ ਰਹੇ ਹੈ ਭਾਈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਬੰਦੇ ਦੀ ਟੇਕ ਨਾ ਲੈ, ਕੁਛ ਨਹੀਂ ਕਰੇਗਾ।
ਉਸ ਮਾਲਕ ਦੇ ਅੱਗੇ ਆਪਣਾ ਦੁੱਖ ਸੁੱਖ ਉਹਦੇ ਅੱਗੇ ਖੋਲ੍ਹ ਦੇ ਗੰਠੜੀ, ਖੋਲ੍ਹ ਦੇ ਗੱਠ। ਉੱਥੇ ਵਿਚੋਲੇ ਦੀ ਲੋੜ ਨਹੀਂ, ਉੱਥੇ ਅਰਦਾਸ ਕਰਨ ਵਾਲੇ ਅਰਦਾਸੀਏ ਦੀ ਲੋੜ ਨਹੀਂ। ਗੱਠ ਖੋਲ੍ਹ ਦੇ ਸਾਰੀ ਮੂਹਰੇ ਗੁਰੂ ਦੇ। ਉਹ ਜਾਣਦਾ, ਸਭ ਜਾਣਦਾ, ਚੰਗੀ ਵੀ ਜਾਣਦਾ, ਮੰਦੀ ਵੀ ਜਾਣਦਾ। ਤੂੰ ਚੰਗਾ ਕੀ ਕਰਿਆ ਉਹ ਜਾਣਦਾ ਸਭ, ਮੰਦਾ ਕੀ ਕਰਿਆ ਉਹ ਜਾਣਦਾ। ਉੱਥੇ ਸੱਚੇ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੁੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ, ਧਰਮ ਬਹਾਲਿਆ। ਉਹ ਜਾਣਦਾ, ਸਭ ਜਾਣਦਾ। ਉਹਦਾ ਹੁਕਮ ਅਪਾਰ ਹੈ, ਅਪਾਰ ਹੈ, ਕੋਈ ਅੰਤ ਨਹੀਂ ਪਾ ਸਕਦਾ ਉਹਦੇ ਹੁਕਮ ਦਾ। ਅਗਲੀਆਂ ਪੰਕਤੀਆਂ 'ਚ ਸਤਿਗੁਰੂ ਜੀ ਕੀ ਬਖਸ਼ਿਸ਼ ਕਰ ਰਹੇ ਨੇ?
ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ। ਤੇਰਾ ਹੁਕਮ ਅਪਾਰ ਹੈ, ਕੋਈ ਅੰਤ ਨ ਪਾਏ।
ਜਿਸ ਗੁਰ ਪੂਰਾ
ਭੇਟਸੀ, ਸੋ ਚੱਲੈ ਰਜ਼ਾਏ।